ਲੋ ਜੀ, ਬਠਿੰਡਾ ਨਹਿਰ ਦੇ ਵਿੱਚ ਡਿੱਗ ਗਈ ਆਲਟੋ ਇੱਕ ਕਾਰ। ਕੀ ਕਾਰਨ ਹੈ, ਕਿਵੇਂ ਡਿੱਗੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਜਿਹਦੇ ਵਿੱਚ ਇੱਕ ਫੈਮਿਲੀ ਇਹ ਰੋਡ ਤੋਂ ਜਾ ਰਹੀ ਸੀ, ਸੜਕ ਦੇ ਉੱਤੇ ਖੱਡੇ ਬਹੁਤ ਹੈਗੇ ਆ, ਖੱਡਿਆਂ ਵਿੱਚ ਵੱਜੀ ਤੇ ਬੈਲੈਂਸ ਵਿਗੜ ਗਿਆ ਤੇ ਕਾਰ ਨਹਿਰ ਦੇ ਵਿੱਚ ਡਿੱਗ ਗਈ ਤੇ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਸਹਾਰਾ ਟੀਮ ਮੌਕੇ ਤੇ ਪਹੁੰਚ ਚੁੱਕੀ ਸੀ ਤੇ ਸਹਾਰਾ ਟੀਮ ਬਹੁਤ ਕੋਸ਼ਿਸ਼ ਕਰ ਰਹੀ ਹੈ ਕਾਰ ਕੱਢਣ ਦੀ। ਜੇ ਜਿਹੜੇ ਇਹ ਰਸਤੇ ਤੋਂ ਜਾ ਰਹੇ ਸੀ ਲੋਕੀ, ਉਹ ਵੀ ਰੁਕ ਗਏ, ਉਹ ਵੀ ਲੱਗੇ ਹੋਏ ਨੇ ਸਹਾਰਾ ਟੀਮ ਨਾਲ, ਕਾਰ ਕੱਢਣ ਦੀ ਬਹੁਤ ਕੋਸ਼ਿਸ਼ ਕਰ ਰਹੇ ਨੇ। ਆਓ ਫਿਰ ਸੁਣਦੇ ਹਾਂ ਸਹਾਰਾ ਟੀਮ ਦੇ ਪ੍ਰਧਾਨ ਜੀ ਨੇ ਕੀ ਕਿਹਾ।
ਅੱਜ ਹੁਣੇ ਹੁਣੇ ਬਠਿੰਡਾ ਸਰਹਿੰਦ ਨਹਿਰ ਦੇ ਵਿੱਚ ਕੋਠੇ ਅਮਰਪੁਰਾ ਦੇ ਕੋਲ ਇੱਕ ਕਾਰ, ਜਿਹਦੇ ਵਿੱਚ ਇੱਕ ਔਰਤ ਇੱਕ ਵਿਅਕਤੀ ਬੈਠਾ ਸੀ, ਨਹਿਰ ਦੇ ਵਿੱਚ ਸੰਤੁਲਨ ਵਿਗੜਨ ਕਾਰਨ ਡਿੱਗ ਪਈ, ਜਿਸ ਦੀ ਸੂਚਨਾ ਮਿਲਣ ਤੇ ਆਸੇ-ਪਾਸੇ ਦੇ ਪਿੰਡ ਦੇ ਲੋਕ ਤੇ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਸਹਾਰਾ ਜਨ ਸੇਵਾ ਦੀ Life Saving Brigade helpline team, ਜਿੱਥੇ ਵਿੱਕੀ ਕੁਮਾਰ ਤੇ ਸੰਦੀਪ ਸਿੰਘ ਗਿੱਲ ਤੁਰੰਤ ਮੌਕੇ ਤੇ ਪਹੁੰਚੇ। ਲੋਕਾਂ ਦੀ ਸਹਾਇਤਾ ਨਾਲ ਦੋਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਹਸਪਤਾਲ ਤੇ ਜਿਹੜਾ ਵਿੱਚੋਂ ਵਿਅਕਤੀ ਨਿਕਲਿਆ ਸੀ, ਉਸ ਨੂੰ ਘਰੇ ਬੀਬੀ ਵਾਲਾ ਪਿੰਡ ਭੇਜ ਦਿੱਤਾ ਗਿਆ। ਸਹਾਰਾ ਜਨ ਸੇਵਾ ਹਰ ਵਕਤ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਕਿਸੇ ਟਾਈਮ ਵੀ ਸਹਾਰਾ ਜਨ ਸੇਵਾ ਦੀ ਹੈਲਪ ਦੀ ਲੋੜ ਹੋਵੇ, 98551 33333 ਤੇ ਰਿੰਗ ਕਰੋ, ਸਹਾਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵੇਗੀ।